ਰਾਜਵੀਰ ਜਵੰਦਾ ਦੇ ਮਣਕੇ ਜਿਹੜੇ ਧੌਣ ਦੇ ਮਣਕੇ ਟੁੱਟ ਗਏ ਨੇ ਸਪਾਈਨ ਦੇ ਵਿੱਚ ਇੰਜਰੀ ਆ ਤੇ ਉਹਨਾਂ ਦੇ ਦਿਮਾਗ ਤੇ ਵੀ ਜਿਹੜੀ ਆ ਸਿਰ ਦੇ ਵਿੱਚ ਗਹਿਰੀ ਛੱਟ ਜਿਹੜੀ ਲੱਗੀ ਹੋਈ ਆ ਹਾਲ ਤੇ ਇਸ ਵਕਤ ਨਾਜ਼ੁਕ ਰਸਈ ਜਾ ਰਹੀ ਆ ਤੇ ਪੰਜਾਬ ਦੇ ਵੱਡੇ ਸਿੰਗਰ ਜਿਹੜੇ ਨੇ ਉਹ ਲਗਾਤਾਰ ਉਹਨਾਂ ਦਾ ਹਾਲ ਜਾਣਨ ਵਾਸਤੇ 40s 40s ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ ਜਿਸ ਦੇ ਵਿੱਚ ਜਸਵੀਰ ਜੱਸੀ ਅਰਨਜੀਤ ਬਾਵਾ ਗੁਲਾਬ ਸਿੱਧੂ ਤੇ ਜੀਤ ਜਗਜੀਤ ਸੁਰਜੀਤ ਖਾਨ ਹੋਰ ਬਹੁਤ ਸਾਰੇ ਕਨਵਰ ਗਰੇਵਾਲ ਇਹ ਬਹੁਤ ਸਾਰੇ ਜਿਹੜੇ ਗਾਇਕ ਨੇ ਪੰਜਾਬ ਇੰਡਸਟਰੀ ਦੇ ਵੱਡੇ ਤਾਰੇ ਜਿਹੜੇ ਨੇ ਉਹ ਇਸ ਵਕਤ ਇੱਥੇ ਪਹੁੰਚੇ ਹੋਏ ਨੇ ਰਾਜਵੀਰ ਜਵੰਦਰਾ ਲਗਾਤਾਰ ਉਹ ਹਾਲ ਜਾਣਿਆ ਜਾ ਰਿਹਾ ਡਾਕਟਰਾਂ ਕੋਲੋਂ ਕਿ ਕੀ ਸਿਚੁਏਸ਼ਨ ਹੈ ਪਰ ਇਸ ਵਕਤ ਤੁਹਾਨੂੰ ਦੱਸ ਦਈਏ ਕਿ ਕ੍ਰਿਟੀਕਲ ਸਿਚੁਏਸ਼ਨ ਹੈ ਰਾਜਵੀਰ ਜਵੰਦਰਾ ਦੀ ਥੌਣ ਦੇ ਮਣਕੇ ਟੁੱਟ ਗਏ ਨੇ ਸਪਾਈਨ ਦੇ ਵਿੱਚ ਉਹਨਾਂ ਦੇ ਇੰਜਰੀ ਹੈ ਤੇ ਦੂਜੀ ਗੱਲ ਇਹ ਵੱਡੀ ਹੈ ਕਿ ਸਿਰ ਦੇ ਵਿੱਚ ਗਹਿਰੀ ਸੱਟ ਜਿਹੜੀ ਆ ਉਹ ਡੂੰਗੀ ਸੱਟ ਲੱਗੀ ਹੋਈ ਹੈ ਹੈਲਮਟ ਪਾਇਆ ਸੀ ਰਾਜਵੀਰ ਜਵੰਦਰਾ ਉਹਨਾਂ ਨੇ ਪਰ ਫਿਰ ਵੀ ਜਿਹੜੀ ਹੈ ਇਹ ਘਟਨਾ ਜਿਹੜੀ ਹੈ ਉਹ ਵਾਪਰ ਜਾਂਦੀ ਆ ਜਦੋਂ ਉਹ ਬਾਈਕ ਰਾਈਡ ਕਰ ਰਹੇ ਹੁੰਦੇ ਨੇ ਪ੍ਰੋਫੈਸ਼ਨਲ ਤੌਰ ਤੇ ਉਹ ਪਹਿਲਾਂ ਵੀ ਜਿਹੜਾ ਤੁਸੀਂ ਦੇਖਿਆ ਉਹਨਾਂ ਦੀਆਂ ਰੀਲਸ ਜਿਹੜੀਆਂ ਲਗਾਤਾਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਉਹ ਪਾਉਂਦੇ ਸੀ ਜਿਸ ਦੇ ਵਿੱਚ ਉਹ ਆਪਣੀ ਬਾਈਕ ਲੈ ਕੇ ਹਿਮਾਚਲ ਦੇ ਵਿੱਚ ਜਾਂ ਹੋਰ ਅਜਿਹੇ ਪਹਾੜੀ ਖੇਤਰਾਂ ਦੇ ਵਿੱਚ ਜਾਂਦੇ ਸੀ ਬਾਈਕ ਰਾਈਡਿੰਗ ਕਰਦੇ ਸੀ ਪਰ ਇਹ ਅੱਜ ਜਿਹੜੀ ਆ ਸਵੇਰੇ ਸਵੇਰੇ ਜਿਹੜੀ ਇਹ ਘਟਨਾ ਵਾਪਰ ਜਾਂਦੀ ਆ ਉਸ ਤੋਂ ਬਾਅਦ ਲੋਕਲ ਹਸਪਤਾਲ ਲਿਜਾਇਆ ਜਾਂਦਾ ਤੇ ਹੁਣ ਰਾਜਵੀਰ ਜਵੰਦਾ ਨੂੰ 40 ਦਾ ਹਸਪਤਾਲ ਦੇ ਵਿੱਚ ਦੁਪਹਿਰੇ ਲਿਆ ਜਾਂਦਾ ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਆ